ਤੇ ਜੋ ਉਹਨਾਂ ਨੇ ਜੋ ਦਿਲੋਂ ਨਿਕਲ ਰਿਹਾ ਸੀ, ਜੋ ਨਿਕਲ ਰਿਹਾ ਸੀਗਾ। ਮੈਂ ਖੁਦ ਤੁਹਾਨੂੰ ਕਹਿ ਰਿਹਾ ਕਿ ਮੈਨੂੰ ਲੱਗਦਾ ਕਿ ਮੇਰੀ ਜ਼ਿੰਦਗੀ ਦੀਆਂ ਜਿਹੜੀਆਂ ਬੈਸਟ ਫਿਲਮਾਂ ਮੰਨਦਾ ਮੈਂ, ਉਹਨਾਂ ਚੋਂ ਮੈਨੂੰ ਇੱਕ ਨੰਬਰ ਤੇ ਰੱਖਦਾ Gandhi 3 ਨੂੰ। ਮੈਂ ਖੁਦ ਨੰਬਰ ਇੱਕ ਤੇ ਰੱਖਦਾ। ਇਹ ਨਹੀਂ ਕਿ ਕੱਲ੍ਹ ਨੂੰ ਰਿਲੀਜ਼ ਹੋਣੀ ਹੈ ਜਾਂ ਤੁਹਾਨੂੰ ਬੁਲਾਉਣ ਲਈ, ਕਿਉਂਕਿ ਕੱਲ੍ਹ ਇਹੀ ਗੱਲ ਤੁਸੀਂ ਕਹਿਣੀ ਹੈ ਸਿਨੇਮੇ ਤੋਂ ਬਾਹਰ ਆ ਕੇ ਕਿ ਸਾਨੂੰ ਆਹੀ ਸਿਨੇਮਾ ਚਾਹੀਦਾ, ਇਹ ਬੈਸਟ ਸਿਨੇਮਾ। ਬਹੁਤ ਸਾਰੇ ਲੋਕ ਬੋਲਦੇ ਨੇ ਜੀ ਇਹਨਾਂ ਨੇ ਇੱਦਾਂ ਦੀ ਫਿਲਮ ਬਣਾਤੀ ਜਿਹਦੇ ਵਿੱਚ ਖੜਕਾ ਦੜਕਾ, ਹੁਣ ਐਕਸ਼ਨ ਹੀਰੋ ਤਾਂ ਇੱਦਾਂ ਦੀਆਂ ਫਿਲਮਾਂ ਹੀ ਕਰੂਗਾ, ਪਰ ਹਰ ਫਿਲਮ ਨੇ ਸਮਾਜ ਨੂੰ ਸੇਧ ਦਿੱਤੀ ਆ, ਹਰ ਫਿਲਮ 'ਚ ਮੈਸੇਜ ਲੈ ਕੇ ਆਏ ਆ। ਐਡੇ ਵੱਡੇ ਵੱਡੇ ਤਿੰਨ ਤੋਂ ਚਾਰ ਮੈਸੇਜ ਨੇ ਨਾ, ਇੰਨੀ ਪਿਆਰੀ ਯਾਰੀ ਨੂੰ ਪੂਰੀ ਤਰ੍ਹਾਂ ਡੈਡੀਕੇਟਿਡ ਮੂਵੀ, ਇਨਸਾਨੀਅਤ ਦੀ ਗੱਲ ਕਰਦੀ, ਅੱਜ ਦੇ ਵਕਤ 'ਚ ਕਿਹੋ ਜਿਹੇ ਇਨਸਾਨ ਹੋਣੇ ਚਾਹੀਦੇ ਨੇ, ਜਿਹੋ ਜਿਹੇ ਇਨਸਾਨਾਂ ਦੀ ਜ਼ਰੂਰਤ ਹੈ, ਉਹੋ ਜਿਹੇ ਇਨਸ- ਇਨਸਾਨਾਂ ਬਾਰੇ ਗੱਲ ਕਰਦੀ ਫਿਲਮ Gandhi 3 ਯਾਰਾਂ ਦਾ ਯਾਰ, ਜਿਹੜੀ ਕੱਲ੍ਹ ਨੂੰ ਲੱਗਣੀ ਹੈ ਤੀਹ ਅਗਸਤ ਨੂੰ। ਜੇ ਤੁਸੀਂ ਇਸ ਸਿਨੇਮੇ ਨੂੰ ਪਿਆਰ ਦਿਓਗੇ ਜਿਵੇਂ ਮੇਰੀਆਂ ਪਹਿਲੀਆਂ ਫਿਲਮਾਂ ਨੂੰ ਤੁਸੀਂ ਦਿੱਤਾ ਹੈ, ਗਾਂਧੀ ਇੱਕ, ਗਾਂਧੀ ਦੋ, ਡਾਕੂਆਂ ਦਾ ਮੁੰਡਾ ਇੱਕ, ਦੋ, ਬਲੈਕੀਆ ਡੀਐਸਪੀ ਦੇਵ, ਸੋ ਅਸੀਂ ਇਦਾਂ ਦਾ ਸਿਨੇਮਾ, ਮੀਨਿੰਗਫੁਲ ਸਿਨੇਮਾ, ਐਂਟਰਟੇਨ ਦੇ ਨਾਲ ਹਮੇਸ਼ਾ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਹਮੇਸ਼ਾ ਨਵੇਂ ਸਬਜੈਕਟਾਂ ਦੀ ਭਾਲ 'ਚ ਰਹਿੰਦੇ ਹਾਂ। ਬਹੁਤ ਹੀ ਵਧੀਆ ਸਿਨੇਮਾ, ਬਹੁਤ ਐਂਟਰਟੇਨਿੰਗ, ਤੁਹਾਨੂੰ ਜੋ ਐਂਟਰਟੇਨ ਚਾਹੀਦਾ ਉਹ ਮਿਲੂਗਾ, ਗਾਣਿਆਂ ਦੇ ਰੂਪ ਦੇ ਵਿੱਚ, ਐਕਸ਼ਨ ਦੇ ਰੂਪ ਦੇ ਵਿੱਚ, ਡਾਇਲੌਗਸ ਦੇ ਰੂਪ ਦੇ ਵਿੱਚ। ਪਰ ਸਭ ਤੋਂ ਵੱਡੀ ਗੱਲ, ਤੁਸੀਂ ਕਹੋਗੇ ਯਾਰ ਕਿ ਫੋਰਥ ਚਾਹੀਦੀ ਹੈ ਸਾਨੂੰ। ਇਹ ਤੁਸੀਂ ਡਿਮਾਂਡ ਕਰੋਗੇ ਕੱਲ੍ਹ ਫਿਲਮ ਦੇਖਣ ਤੋਂ ਬਾਅਦ, ਅਸੀਂ ਨਹੀਂ ਬਣਾਵਾਂਗੇ। ਤੁਸੀਂ ਕਹੋਗੇ ਕਿ ਸਾਨੂੰ ਫੋਰਥ Gandhi 3 ਇਹਦਾ ਪਾ- ਚਾਹੀਦਾ, ਸਾਨੂੰ ਗਾਂਧੀ ਦਾ ਫੋਰਥ ਪਾਰਟ ਆਉਣਾ ਚਾਹੀਦਾ। ਇਹ ਤੁਸੀਂ ਡਿਮਾਂਡ ਕਰੋਗੇ, ਕਿਉਂਕਿ ਇੰਨਾ ਜੋੜ ਲੈਂਦੇ ਆ ਕਰੈਕਟਰ ਤੁਹਾਨੂੰ ਆਪਣੇ ਆਪ 'ਚ। ਔਰ ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਸੋਚ ਕੇ ਬਣਾਈ ਕਿ ਇਦਾਂ ਦੀ ਫਿਲਮ ਬਣ ਜੂਗੀ। ਕਈ ਵਾਰ ਨਾ ਚੀਜ਼ਾਂ ਬਣ ਜਾਂਦੀਆਂ ਨੇ ਜਦੋਂ ਨੀਤਾਂ ਸਾਫ਼ ਹੁੰਦੀਆਂ ਨੇ, ਸਭ ਦੇ ਦਿਲ ਮਿਲੇ ਹੁੰਦੇ ਨੇ ਆਪਸ 'ਚ, ਸੱਚੀ ਨੀਤ ਨਾਲ ਬੰਦਾ ਚੱਲਦਾ ਹੈ, ਤਾਂ ਫਿਰ ਉਹ ਚੀਜ਼ਾਂ ਬਣ ਜਾਂਦੀਆਂ ਨੇ। ਮੈਨੂੰ ਲੱਗਦਾ ਕਿ ਉਦਾਂ ਦੀ ਫਿਲਮ ਬਣੀ ਹੈ। ਤੁਸੀਂ ਸਾਰੇ ਜਾਇਓ, ਸਪੋਰਟ ਕਰਿਓ ਸਿਨੇਮੇ ਨੂੰ, ਔਰ ਵਾਅਦਾ ਹੈ ਅਸੀਂ ਇਦਾਂ ਦਾ ਹੀ ਵਧੀਆ ਸਿਨੇਮਾ ਤੁਹਾਡੇ ਲਈ ਹਮੇਸ਼ਾ ਲੈ ਕੇ ਆਉਂਦੇ ਰਵਾਂਗੇ, ਚੰਗਾ ਸਿਨੇਮਾ। ਬਾਕੀ ਬੋਲਣ ਵਾਲਿਆਂ ਨੇ ਮੰਦਾ, ਜਿਨ੍ਹਾਂ ਨੇ ਬੋਲਣਾ ਉਹਨਾਂ ਨੇ ਬੋਲੀ ਜਾਣਾ, ਪ੍ਰਮਾਤਮਾ ਨੇ ਉਹਨਾਂ ਦੀ ਡਿਊਟੀ ਲਾਈ ਹੈ। ਸੋ ਉਹਨਾਂ ਚੀਜ਼ਾਂ ਦੀ ਅਸੀਂ ਬਿਲਕੁਲ ਪਰਵਾਹ ਨਹੀਂ ਕਰਦੇ। ਅੱਜ ਕੱਲ੍ਹ ਵੀ ਮੈਂ ਤੁਹਾਨੂੰ ਦੱਸਦਾ ਕਿ ਕਿਸੇ ਨੇ ਫਿਲਮ ਬਾਰੇ ਚੰਗਾ ਲਿਖ ਕੇ ਪਾਤਾ, ਅ ਪਾਲੀ ਭੁਪਿੰਦਰ ਭਾਜੀ ਨੇ, ਉਹ ਹਮੇਸ਼ਾ ਸੱਚ ਲਿਖਦੇ ਨੇ ਜੋ ਉਹਨਾਂ ਦੇ ਦਿਲ। ਜੇ ਉਹਨਾਂ ਨੇ ਮੇਰੀਆਂ ਮਾੜੀਆਂ ਫਿਲਮਾਂ ਦੇ ਆ ਕੇ ਵੀ ਮੈਨੂੰ ਕਿਹਾ ਦੇਵ ਗੱਲ ਨਹੀਂ ਬਣੀ, ਉਹ ਸ਼- ਕਹਿ ਜਾਂਦੇ ਆ, ਤਾਂ ਫਿਰ ਉਹਨਾਂ ਨੇ ਇੱਕੋ ਗੱਲ ਕਹੀ ਔਰ ਜੋ ਦਿਲ ਚ ਆਇਆ ਉਹ ਲਿਖਿਆ। ਉਹਦੇ ਥੱਲੇ ਕਮੈਂਟ ਆਉਣੇ ਸ਼ੁਰੂ ਹੋ ਗਏ ਕਿ ਤੁਸੀਂ ਪ੍ਰਮੋਟ ਕਰ ਰਹੇ ਹੋ, ਫਲਾਣਾ ਕਰ ਰਹੇ ਹੋ, ਇਦਾਂ ਦੀ। ਪਹਿਲਾਂ ਦੇਖ ਤਾਂ ਲਓ ਫਿਲਮ 'ਚ ਕੀ ਆ। ਕਿਤਾਬ ਦਾ ਕੱਲਾ ਉੱਪਰ ਟਾਈਟਲ ਦੇਖ ਕੇ ਉਹਨੂੰ ਪੜ੍ਹਨਾ ਵੀ ਸਿੱਖ ਲਓ ਮਾੜਾ ਜਿਹਾ ਯਾਰ। ਜਿਹੜੇ ਬੋਲਦੇ ਨੇ ਮੈਂ ਉਹਨਾਂ ਲਈ ਕਹਿ ਰਿਹਾ ਸਪੈਸ਼ਲ। ਔਰ ਬਹੁਤ ਉਹਨਾਂ ਨੇ ਵਧੀਆ ਲਿਖਿਆ, ਅਸੀਂ ਨਹੀਂ ਕਿਸੇ ਨੂੰ ਕਿਹਾ, ਆਪਣੇ ਦਿਲ ਦਿਲੋਂ ਮਾਹਰੋਂ ਲੋਕ ਬੋਲ ਰਹੇ ਨੇ ਜਿਹੜੇ ਦੇਖ ਕੇ ਗਏ ਨੇ ਫਿਲਮ ਬਾਰੇ। ਤੇ ਜਿਹੜੇ ਮੰਦਾ ਬੋਲ ਰਹੇ ਨੇ, ਜਿਨ੍ਹਾਂ ਨੂੰ ਇਹ ਜੈਲਸ ਹੁੰਦੀ ਆ ਕਿ ਇਹ ਅੱਗੇ ਵਧ ਰਹੇ ਨੇ ਤਾਂ ਇਹਨਾਂ ਦੀ ਲੱਤਾਂ ਖਿੱਚ ਲਈਏ, ਹਮੇਸ਼ਾ ਰਹਿਣਾ ਇਹ ਤੁਹਾਡੇ ਨਾਲ ਵੀ ਹੁੰਦਾ ਹੋਊਗਾ, ਇਹ ਸਾਰਿਆਂ ਨਾਲ ਹੀ ਹੁੰਦਾ। ਇਹ ਸਮਾਜ ਦਾ ਇੱਕ ਆਪਾਂ ਕਹਿ ਸਕਦੇ ਹਾਂ, ਇਹ ਲੋਕਾਂ ਦੀ ਨਾ ਇੱਕ ਤਾਂ ਹੁੰਦੀ ਹੈ ਉਹਨਾਂ ਦੀ ਨੇਚਰ 'ਚ ਇਹ ਚੀਜ਼ ਸ਼ਾਮਲ ਕਿ ਉਹ ਤਰੱਕੀ ਕਰਦਿਆਂ ਨੂੰ ਦੇਖ ਕੇ ਖੁਸ਼ ਨਹੀਂ ਹੁੰਦੇ। ਉਹਨਾਂ ਦੇ ਵਿੱਚ ਤੁਹਾਡੇ ਆਪਣੇ ਵੀ ਹੁੰਦੇ ਨੇ, ਕਈ ਤੁਹਾਡੇ ਇੰਡਸਟਰੀ ਦੇ ਵੀ ਹੁੰਦੇ ਨੇ, ਕੋਈ ਕਿਸੇ ਗੱਲ ਤੋਂ ਤੁਹਾਡੇ ਤੋਂ ਖਿਝਿਆ ਹੁੰਦਾ, ਕੋਈ ਕਿਸੇ ਗੱਲ ਤੋਂ ਖਿਝਿਆ ਹੁੰਦਾ, ਉਹ ਵੀ ਹੁੰਦੇ ਨੇ। ਔਰ ਵਿਗਾੜਿਆ ਤੁਸੀਂ ਕਿਸੇ ਦਾ ਕੁਛ ਨਹੀਂ ਹੁੰਦਾ, ਸਭ ਦਾ ਭਲਾ ਮੰਗਦੇ ਹੋ, ਸਰਬੱਤ ਦਾ ਭਲਾ ਮੰਗਦੇ ਹੋ।
ਕਦੇ ਕਿਸੇ ਦਾ ਆਪਾਂ ਮਾੜਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਪਰ ਲੋਕ ਫੇਰ ਵੀ ਨਹੀਂ ਹਟਦੇ, ਕਰੀ ਜਾਣ ਦੋ, ਉਹਨਾਂ ਦੀ ਜੌਬ ਹੈ। ਮੈਨੂੰ ਹਮੇਸ਼ਾ ਤੁਹਾਡਾ ਪਿਆਰ ਚਾਹੀਦਾ, ਉਹ ਬਹੁਤ ਥੋੜੇ ਲੋਕ ਨੇ, ਤੁਸੀਂ ਬਹੁਤ ਜ਼ਿਆਦਾ ਹੋ ਪਿਆਰ ਕਰਨ ਵਾਲੇ, ਤੁਹਾਡੇ ਆਸਰੇ ਉੱਡੇ ਫਿਰਦੇ ਆ, ਤੁਹਾਡੇ ਪਿਆਰ ਆਸਰੇ ਉੱਡੇ ਫਿਰਦੇ ਆ। ਇਹ ਦਿਲੋਂ ਮੈਂ ਗੱਲ ਕਹਿ ਰਿਹਾ ਤੁਹਾਨੂੰ, ਔਰ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਸਤਿਕਾਰ। ਕੱਲ੍ਹ ਨੂੰ ਰੁਪਿੰਦਰ Gandhi 3 ਯਾਰਾਂ ਦਾ ਯਾਰ ਫਿਲਮ ਜਿਹੜੀ ਹੈਗੀ ਉਹ ਸਿਨੇਮਾ ਘਰਾਂ ਦੇ ਵਿੱਚ ਲੱਗ ਰਹੀ ਹੈ। ਬਹੁਤ ਸੋਹਣੇ ਮੈਸੇਜ, ਔਰ ਇਹ ਨਹੀਂ ਹੈ ਕਿ ਇਕੱਲੇ ਨੌਜਵਾਨਾਂ ਦੀ ਫਿਲਮ ਹੈ, ਯਾਰੀ ਦੀ ਗੱਲ ਕਰਦੀ ਹੈ, ਸਾਰੀਆਂ ਭੈਣਾਂ ਦੀ ਫਿਲਮ ਹੈ। ਤੁਸੀਂ ਕਹੋਗੇ ਇਹੋ ਜਿਹੇ ਭਰਾ ਜੇ ਦੁਨੀਆ ਤੇ ਹੋਣ ਤਾਂ ਕਿਸੇ ਦੀ ਮਜਾਲ ਨਹੀਂ ਸਾਡੇ ਵੱਲ ਮਾੜੀ ਅੱਖ ਚੱਕ ਕੇ ਦੇਖ ਜੇ। ਫਿਲਮ ਦੇਖਣ ਤੋਂ ਬਾਅਦ ਤੁਹਾਡੇ ਦਿਲ ਚੋਂ ਆਪ ਮੁਹਾਰੇ ਨਿਕਲੂਗਾ ਕਿ ਅਸੀਂ ਇਹ ਫਿਲਮ ਦੁਬਾਰਾ ਦੇਖਣੀ ਹੈ, ਦੁਬਾਰਾ ਦੇਖਣੀ ਹੈ। ਪਰਿਵਾਰਕ ਫਿਲਮ ਹੈ, ਨੌਜਵਾਨਾਂ ਨੂੰ ਨੌਜਵਾਨਾਂ ਦਾ ਐਂਟਰਟੇਨ ਦਊਗੀ ਔਰ ਹਰ ਇੱਕ ਡਾਇਲੌਗ ਦੇ ਉੱਤੇ ਤੁਹਾਨੂੰ ਮਜਬੂਰ ਕਰੂਗੀ ਸੀਟੀਆਂ ਤਾੜੀਆਂ ਮਾਰਨ ਦੇ ਉੱਤੇ। ਇਹੋ ਜਿਹਾ ਸਿਨੇਮਾ ਮੈਨੂੰ ਲੱਗਦਾ ਬਹੁਤ ਘੱਟ ਬਣਦਾ। ਸੋ ਇਸੇ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਦਾ, ਤੁਸੀਂ ਹਮੇਸ਼ਾ ਸਾਥ ਦਿੱਤਾ ਸਾਡਾ, ਅੱਜ ਅਸੀਂ ਜਿੱਥੇ ਵੀ ਬੈਠੇ ਹਾਂ ਤੁਹਾਡੇ ਪਿਆਰ ਸਦਕਾ। ਨਹੀਂ ਤੁਹਾਨੂੰ ਪਤਾ ਹੀ ਹੈ ਕਿ ਸਿਨੇਮੇ ਦੇ ਵਿੱਚ ਸਾਡੇ ਵਰਗੇ ਥੀਏਟਰ ਦੇ ਕਲਾਕਾਰਾਂ ਨੂੰ ਪੈਰ ਪਾਉਣਾ ਹੀ ਬਹੁਤ ਮੁਸ਼ਕਲ ਸੀਗਾ। ਤੁਸੀਂ ਸਾਡੀਆਂ ਫਿਲਮਾਂ ਨੂੰ ਪਿਆਰ ਦਿੱਤਾ, ਤੁਸੀਂ ਅੱਜ ਇੱਥੇ ਤੱਕ ਪਹੁੰਚਾਇਆ ਸਾਨੂੰ ਕਿ ਅਸੀਂ ਲਗਾਤਾਰ ਸਿਨੇਮਾ ਕਰ ਰਹੇ ਹਾਂ ਤੇ ਲਗਾਤਾਰ ਮੀਨਿੰਗਫੁਲ ਸਿਨੇਮਾ ਲੈ ਕੇ ਆ ਰਹੇ ਹਾਂ, ਹਮੇਸ਼ਾ ਸੇਧ ਦੇਣ ਵਾਲਾ ਸਿਨੇਮਾ ਲੈ ਕੇ ਆ ਰਹੇ ਹਾਂ, ਐਂਟਰਟੇਨ ਹੁੰਦਾ। ਬਟ ਮੈਂ ਸਿਨੇਮਾ ਉਹ ਕਰਦਾ ਜੋ ਮੇਰੀ ਆਡੀਅੰਸ, ਮੇਰੇ ਚਾਹਣ ਵਾਲੇ ਮੇਰੇ ਤੋਂ ਮੰਗਦੇ ਨੇ, ਤੇ ਤੁਸੀਂ ਪੂਰਾ ਸਾਥ ਦਿਓ। ਤੇ ਐਡਵਾਂਸ ਬੁਕਿੰਗ ਓਪਨ ਹੋ ਚੁੱਕੀ ਹੈ ਜੀ ਸਾਰੇ ਪਾਸੇ, ਐਡਵਾਂਸ ਬੁਕਿੰਗ ਕਰਾਓ, ਪਰਿਵਾਰਾਂ ਨਾਲ ਜਾਓ, ਪਰਿਵਾਰਕ ਫਿਲਮ ਹੈ। ਫਿਲਮ ਤੁਹਾਨੂੰ ਰਵਾਉਂਦੀ ਬਹੁਤ ਜ਼ਿਆਦਾ, ਇਮੋਸ਼ਨਲ ਕਰ ਲੈਂਦੀ ਹੈ, ਜੋੜ ਲੈਂਦੇ ਆ ਕਰੈਕਟਰ। ਇਕੱਲਾ ਮੈਂ ਨਹੀਂ, ਜਿਹੜੇ ਬਾਕੀ ਦੇ ਨਵੇਂ ਕਲਾਕਾਰ, ਫਰੈਸ਼ ਕਲਾਕਾਰ ਦੇਖੋਗੇ, ਬਾ ਕਮਾਲ ਕੰਮ ਕੀਤਾ। ਇੱਕ ਇੱਕ ਐਕਟਰ ਨੇ ਆਪਣੀ ਜਾਨ ਲਾਈ ਹੈ ਔਰ ਤੁਹਾਨੂੰ ਨਵੇਂ ਚਿਹਰੇ ਦੇਖਣ ਨੂੰ ਮਿਲਣਗੇ। ਕੱਲ੍ਹ ਨੂੰ ਜਿਹੜੇ ਪੰਜਾਬੀ ਇੰਡਸਟਰੀ 'ਚ ਤੁਸੀਂ ਸਟਰਗਲ ਕਰ ਰਹੇ ਹੋ, ਤੁਹਾਡੇ ਲਈ ਇੱਕ ਨਵਾਂ ਰਾਹ ਹੈ। ਜਦੋਂ ਤੁਸੀਂ ਨਵੇਂ ਕਲਾਕਾਰਾਂ ਦੀਆਂ ਫਿਲਮਾਂ ਨੂੰ ਐਪਰੀਸ਼ੀਏਟ ਕਰੋਗੇ, ਜਿਹੜੇ ਆਲੇ ਦੁਆਲੇ ਤੁਹਾਡੇ ਨਵੇਂ, ਤੁਹਾਡੇ ਲਈ ਨਵਾਂ ਰਾਹ ਖੁੱਲ੍ਹਦਾ, ਤੁਹਾਡੇ ਬੱਚਿਆਂ ਲਈ ਨਵਾਂ ਰਾਹ ਖੁੱਲ੍ਹਦਾ। ਸੋ ਇਸ ਕਰਕੇ ਕਿਉਂਕਿ ਪੰਜਾਬੀ ਇੰਡਸਟਰੀ ਬਹੁਤ ਸਾਰੇ ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਦਿੰਦੀ ਹੈ, ਬਹੁਤ ਸਾਰੇ ਲੋਕਾਂ ਦਾ ਢਿੱਡ ਭਰਦੀ ਹੈ, ਤਾਂ ਤੁਸੀਂ ਇੱਕ ਜ਼ਰੀਆ ਬਣ ਸਕਦੇ ਹੋ ਕਿ ਸਾਡੀ ਇਹ ਜਿਹੜੀ ਇੰਡਸਟਰੀ ਹੈ ਇਹਦੀ ਗਰੋਥ ਹੋਵੇ, ਚੰਗੀਆਂ ਫਿਲਮਾਂ ਬਣਨ ਜਦੋਂ ਤੁਸੀਂ ਐਪਰੀਸ਼ੀਏਟ ਕਰੋਗੇ। ਤੇ ਅਸੀਂ ਆਪਣੇ ਵੱਲੋਂ ਪੂਰੀ ਜਾਨ ਲਾਈ ਹੈ, ਅਸੀਂ ਚੰਗੀ ਫਿਲਮ ਬਣਾਈ ਹੈ ਔਰ ਸੋਚ ਕੇ ਅਸੀਂ ਇਹ ਚੀਜ਼ ਅਸੀਂ ਸੋਚੀ ਸੀ ਕਿ ਚੰਗੀ ਸਕ੍ਰਿਪਟ ਲੈ ਕੇ ਚੰਗੀ ਫਿਲਮ ਬਣਾਵਾਂਗੇ, ਪਰ ਇਹ ਨਹੀਂ ਸੀ ਸਾਨੂੰ ਪਤਾ ਕਿ ਇੰਨੀ ਚੰਗੀ ਫਿਲਮ ਬਣ ਜਾਣੀ ਆ, ਇੰਨੀ ਵਧੀਆ ਬਣ ਜਾਣੀ ਆ। ਔਰ ਇਹ ਚੀਜ਼ ਮੈਨੂੰ ਲੱਗਦਾ ਕਈ ਲੋਕ ਕਹਿੰਦੇ ਹੋਣਗੇ ਆਪਦੇ ਮੂੰਹੋਂ ਨਹੀਂ ਇਹ ਗੱਲ ਕਹਿ ਰਿਹਾ, ਇਹ ਗੱਲ ਕੱਲ੍ਹ ਤੁਸੀਂ ਕਹੋਗੇ। ਜੇ ਮੈਂ ਇਹ ਗੱਲ ਝੂਠੀ ਸਾਬਤ ਹੋ ਗਈ ਤਾਂ ਮੇਰਾ ਲਾਈਵ ਪਿਆ ਤੁਹਾਡੇ ਅੱਗੇ। ਤੁਸੀਂ ਕਹਿ ਸਕਦੇ ਹੋ ਕਿ ਯਾਰ ਮਜ਼ਾ ਨਹੀਂ ਆਇਆ ਫਿਲਮ ਦੇ ਵਿੱਚ। ਹੁਣ ਕੋਈ ਖਿਝਿਆ ਬੰਦਾ ਕਹਿ ਦੇ ਤਾਂ ਕਹਿ ਦੇ, ਕਿਉਂਕਿ ਜੇ ਫਿਲਮ ਮਾੜੀ ਲੱਗੂ ਤਾਂ ਫਿਰ ਬਹੁਤਾਤ ਦੇ ਵਿੱਚ ਹੀ ਆਉਣਗੇ ਮੈਸੇਜ ਤੁਹਾਡੇ ਕਿ ਨਹੀਂ ਯਾਰ ਗੱਲ ਬਣੀ ਨਹੀਂ, ਵਧੀਆ ਸੀ ਯਾਰ, ਨਹੀਂ ਸਵਾਦ ਆਇਆ। ਮੈਂ ਇੰਨੇ ਯਕੀਨ, ਇੰਨੇ ਭਰੋਸੇ ਨਾਲ ਤੁਹਾਨੂੰ ਗੱਲ ਕਰ ਰਿਹਾ ਕਿ ਕੱਲ੍ਹ ਤੋਂ ਬਾਅਦ ਤੁਸੀਂ ਖੁਦ ਕਹੋਗੇ ਆਪਣੀ ਜ਼ੁਬਾਨ ਤੋਂ ਕਿ ਇਹਦਾ ਫੋਰਥ ਪਾਰਟ ਬਾਈ ਜੀ ਕਦੋਂ ਲੈ ਕੇ ਆਉਂਗੇ। ਅਸੀਂ ਇਹਦਾ ਫੋਰਥ ਪਾਰਟ ਦੀ ਬੇਸਬਰੀ ਨਾਲ ਵੇਟ ਕਰ ਰਹੇ ਹਾਂ। ਵਾਹਿਗੁਰੂ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਨੂੰ ਤੰਦਰੁਸਤ ਰੱਖੇ, ਹੱਸਦੇ ਵਸਦੇ ਰਹੋ, ਤਰੱਕੀਆਂ ਕਰੋ, ਜੋ ਤੁਸੀਂ ਮਿਹਨਤ ਕਰਦੇ ਹੋ ਉਹ ਵਧੇ ਫੁੱਲੇ, ਸੋ ਭਾਗ ਲੱਗਣ ਤੁਹਾਨੂੰ ਸਾਰਿਆਂ ਨੂੰ। ਸੋ ਬਾਕੀ ਇਹ ਕਹਿਣਾ ਜੀ ਮੇਰਾ ਫਰਜ਼ ਹੈ, ਕਿਉਂਕਿ ਤੁਸੀਂ ਹੀ ਹੋ ਜਿਹੜੇ ਇੱਕ ਬੰਦੇ ਨੂੰ, ਕਿਸੇ ਨੂੰ ਫਰਸ਼ ਤੋਂ ਚੱਕ ਕੇ ਅਰਸ਼ ਹੀ ਹੈ ਸਾਰਾ ਜਿੰਨਾ ਵੀ ਹੈਗਾ, ਚਾਹੇ ਕੋਈ ਸਾਰਾ ਤੁਹਾਡੇ ਕਰਕੇ ਹੀ ਹੈ। ਸੋ ਇਸ ਕਰਕੇ ਤੁਹਾਨੂੰ ਅਪੀਲ ਕਰਨੀ, ਤੁਹਾਨੂੰ ਰਿਕੁਐਸਟ ਕਰਨੀ ਇੱਕ ਕਲਾਕਾਰ ਹੋਣ ਦੇ ਨਾਤੇ, ਇੱਕ ਐਕਟਰ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ। ਸੋ ਇਸ ਕਰਕੇ ਪਿਆਰ ਦਿਓ ਜਿੰਨਾ ਦੇ ਸਕਦੇ ਹੋ ਸਾਰੇ।
ਔਰ ਫਿਲਮ ਤੁਹਾਨੂੰ ਨਿਰਾਸ਼ ਨਹੀਂ ਕਰੂਗੀ, ਇੱਕ ਮੀਨਿੰਗਫੁਲ ਸਿਨੇਮਾ, ਸੇਧ ਦੇਣ ਵਾਲਾ ਸਿਨੇਮਾ। ਬਾਕੀ ਜਿਹੜੇ ਨੈਗੇਟਿਵ ਕਮੈਂਟਿੰਗ ਕਰਦੇ ਨੇ, ਇਹ ਪ੍ਰਮਾਤਮਾ ਨੇ ਡਿਊਟੀ ਲਾਈ ਹੈ, ਉਹਨਾਂ ਨੂੰ ਕਰੀ ਜਾਣ ਦਿਓ। ਮੈਂ ਫੇਰ ਕਹਿਣਾ, ਉਹਨਾਂ ਨੂੰ ਕਰੀ ਜਾਣ ਦਿਓ, ਉਹਨਾਂ ਨੂੰ ਆਪਣੇ ਦਿਲ ਦਾ ਚਾਅ ਹੌਲਾ ਕਰ ਲੈਣ ਦਿਓ ਜਿੰਨਾ ਕਰ ਸਕਦੇ ਨੇ। ਉਹ ਇਦਾਂ ਦੀ ਭਾਸ਼ਾ ਵਰਤ ਕੇ, ਯੂਜ਼ ਕਰਕੇ ਪਹਿਲਾਂ ਚੀਜ਼ਾਂ ਦੇਖੋ। ਸਾਡੇ 'ਚ ਇੱਕ ਬੁਰਾਈ ਹੈ ਸਾਰਿਆਂ 'ਚ। ਅੱਜ ਮੈਂ ਇੱਕ ਗੱਲ ਕਰਦਾ, ਕਈਆਂ ਨੂੰ ਚੁਭੂਗੀ ਇਹ ਗੱਲ। ਸਾਡੇ 'ਚ ਇੱਕ ਬੁਰਾਈ ਆ, ਅਸੀਂ ਦੇਖਦੇ ਹਾਂ, ਅੱਛਾ ਇਹਨੇ ਇਹ ਚੀਜ਼ ਪਾਤੀ, ਚਲੋ ਚੱਕੋ ਮੋਬਾਈਲ, ਇਹਨੂੰ ਕੱਢੋ ਗਾਲ, ਇਹਨੂੰ ਲਿਖੋ ਮਾੜਾ ਮਾੜਾ। ਲਿਖ ਕੇ ਤੁਸੀਂ ਕੋਈ ਬਹੁਤ ਵੱਡੇ ਨਹੀਂ ਬਣ ਜਾਂਦੇ, ਤੁਸੀਂ ਲੋਕਾਂ ਦੀਆਂ ਨਜ਼ਰਾਂ 'ਚੋਂ ਥੱਲੇ।